ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਬਠਿੰਡਾ ਬਰਨਾਲਾ ਹਾਈਵੇ ਤੇ। ਆਹ ਦੇਖੋ, ਰਾਮਪੁਰਾ ਐਂਟਰ ਹੁੰਦਿਆਂ ਹੀ ਕਿੱਡਾ ਬੁਰਾ ਹਾਲ ਹੈ। ਦੇਖੋ ਪਾਣੀ ਕਿੰਨਾ ਖੜਾ ਹੈ। ਠੀਕ ਹੈ ਜੀ। ਹੁਣ ਇਹ ਕੀ ਕਿਹਾ ਜਾ ਸਕਦਾ ਵੀ ਇਹ ਕਿਹਦੀ ਗਲਤੀ ਹੈ ਪਾਣੀ ਖੜਨਾ? ਪਬਲਿਕ ਦੀ ਗਲਤੀ ਹੈ, ਪ੍ਰਸ਼ਾਸਨ ਦੀ ਹੈ, ਸੜਕ ਬਣਾਉਣ ਵਾਲਿਆਂ ਦੀ ਹੈ ਜਾਂ ਕਿਸੇ ਡਿਪਾਰਟਮੈਂਟ ਦੀ ਹੈ? ਸਮਝ ਨਹੀਂ ਲੱਗਦੀ ਗੱਲ ਦੀ। ਤੇ ਦੇਖੋ ਪਾਣੀ ਕਿੰਨਾ ਖਤਰਨਾਕ ਖੜਾ ਤੇ ਗੱਡੀਆਂ ਅੱਧੀਆਂ ਅੱਧੀਆਂ ਡੁੱਬਦੀਆਂ ਤੁਰੀਆਂ ਜਾਂਦੀਆਂ। ਇਹਦੇ ਤੇ ਹੁਣ ਬਣਾਇਆ ਵਾ ਉਹ ਨਾਲਾ ਸਾਈਡ ਤੇ, ਉਹ ਨਾਲੇ ਦਾ ਕੋਈ ਉੱਗ ਸੁੱਗ ਨਹੀਂ ਵੀ ਕਿੱਥੇ ਹੈ, ਉਹਦੇ 'ਚੋਂ ਪਾਣੀ ਜਾਊਗਾ ਕਿੱਧਰ। ਠੀਕ ਹੈ। ਦੇਖੋ, ਮੰਨ ਕੇ ਚੱਲੋ ਵੀ ਚਲੋ ਕਾਰ ਵਾਲੇ ਤਾਂ ਫੇਰ ਵੀ ਮਾੜੇ ਮੋਟੇ ਸੌਖੇ ਲੰਘ ਜਾਂਦੇ ਆ। ਇੱਕ ਬਾਊ ਭਾਊ ਜਾ ਰਿਹਾ ਮੂਹਰੇ ਐਕਟਿਵਾ ਤੇ, ਤੇ ਇਹਦਾ ਹਾਲ ਕੀ ਹੈ ਜੇ ਕਿਤੇ ਬਾਈ ਚਾਂਸ ਵਿੱਚ ਖੜ ਗਈ ਇਹ? ਖੜ ਤਾਂ ਕਾਰ ਵੀ ਸਕਦੀ ਹੈ, ਇਹਦੇ 'ਚ ਨਹੀਂ ਚੱਕਰ ਕੋਈ, ਪਰ ਇਹ ਵਿਚਾਰਾ ਪੈਰ ਕਿੱਥੇ ਲਾਊ? ਠੀਕ ਹੈ ਨਾ? ਗੱਲ ਤਾਂ ਇਹ ਹੈ ਵੀ ਆਹ ਦੇਖੋ ਕਾਰਾਂ ਦੇ ਵਿੱਚ ਕੀ ਹਾਲ ਹੈ। ਹੁਣ ਇਹਦੇ ਬਾਰੇ ਨਗਰਪਾਲਿਕਾ ਜਾਂ ਲੋਕਲ ਪ੍ਰਸ਼ਾਸਨ ਜਾਂ ਇੱਥੋਂ ਦੇ ਵਿਧਾਇਕ ਸਾਹਿਬ ਕੁਛ ਸੋਚਣ, ਕਿਉਂਕਿ ਹਜੇ ਤਾਂ ਮੀਂਹ ਪਹਿਲਾ ਪਿਆ ਹੈ, ਹਜੇ ਤਾਂ ਹੋਰ ਬਹੁਤ ਬਾਰਿਸ਼ਾਂ ਹੋਣੀਆਂ, ਸਾਉਣ ਮਹੀਨਾ ਆਉਣਾ, ਇਹਦੇ 'ਚ ਪੂਰੇ ਆਉਣੇ ਆ। ਤਾਂ ਮੀਂਹ ਹਜੇ ਥੋੜ੍ਹਾ ਜਿਹਾ ਝਟਕਾ ਜਿਹਾ ਹੀ ਦਿੱਤਾ ਮੀਂਹ ਨੇ। ਤੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਸਤਿ ਸ਼੍ਰੀ ਅਕਾਲ।